ਟਰੈਕਟਰ ਤਾਂ ਬੜੇ ਬੜੇ ਕੰਪਨੀ ਦੇ ਆ ਗਏ, ਵਧੀਆ ਵੀ ਆ ਗਏ।
ਹਾਂ।
ਜਿਹੜੀ ਸਰਦਾਰੀ ਫੋਰਡ ਔਰ ਫਾਰਮ ਟਰੈਕ ਨਾਲ ਦੀ, ਉਹ ਟਰੈਕਟਰ ਨਾਲ ਹੈ ਨਹੀਂ ਕਿਸੇ ਨਾਲ ਵੀ।
ਅੱਛਾ ਜੀ।
ਕੋਈ ਚਾਹੇ ਕੁਛ ਕਹੀ ਜਾਵੇ, ਆਪਣਾ ਚਾਹੇ ਨਵਾਂ ਚਾਹੇ ਪੁਰਾਣਾ।
ਠੀਕ ਹੈ ਜੀ।
ਜਿਹੜਾ ਟਰੈਕਟਰ ਚਲਾਉਣ ਦਾ ਫਾਰਮ ਟਰੈਕ ਦਾ ਆਨੰਦ ਆਉਂਦਾ, ਕਿਸੇ ਟਰੈਕਟਰ ਦਾ ਨਹੀਂ ਆਉਂਦਾ।
ਟਰੈਕਟਰ ਦੀ ਪਾਈ ਸੀ ਵੀਡੀਓ, ਟਰੈਕਟਰ ਦਾ ਸੌਦਾ ਹੋ ਗਿਆ ਸੀ ਤਕਰੀਬਨ ਬਹੁਤ ਸਾਰੇ ਵੀਰਾਂ ਦੇ। ਬਾਅਦ ਚ ਵੀ ਅੱਜ ਬਾਅਦ ਚ ਵੀ ਤਿੰਨ ਚਾਰ ਵੀਰ ਦੇਖਣ ਆਏ ਆ।
ਦੇਖਣ ਆਏ ਇੱਕ ਬਾਈ ਉਹਨੇ ਬੱਦੀ ਤੋਂ ਆਏ ਸੀਗੇ ਹੁਣੇ।
ਅੱਛਾ ਜੀ।
ਉਹ ਕਹਿੰਦਾ ਮੈਂ ਫੋਨ ਨਹੀਂ ਕਰਿਆ ਜਾਣ ਕੇ, ਮੈਂ ਕਹਿੰਦਾ ਵੀ ਕਈ ਵਾਰ ਟਾਲੇ ਲਾ ਦਿੰਦੇ ਆ, ਤਾਂ ਬਾਈ ਸਪੈਸ਼ਲ ਆਏ ਗਿਆ।
ਅੱਛਾ ਜੀ। ਠੀਕ ਹੈ ਜੀ।
ਆਪਾਂ ਵੀ ਆਪਣਾ ਜਾਇਜ਼ ਟਰੈਕਟਰ ਦੇ ਦਾਂਗੇ, ਜਿਹਨਾਂ ਵਿੱਚ ਕਟਾਉਣਾ ਉਹ ਵੀ ਜਾਇਜ਼ ਦੇ ਦਾਂਗੇ।
ਵਿੱਚ ਵਾਲੀ ਆਫਰ ਆਪਣੀ ਸਾਰਿਆਂ ਨਾਲੇ ਹੁੰਦੀ ਤਕਰੀਬਨ, ਨਵੇਂ ਆ ਪੁਰਾਣਿਆਂ ਨਾਲ।
ਸਾਰੇ ਨਾਲੇ ਹੁੰਦੀ ਆ, ਨਵਾਂ ਵੀ ਜਾਇਜ਼ ਪੁਰਾਣਾ ਵੀ ਜਾਇਜ਼।
ਠੀਕ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਵੀਰੋ ਕੱਲ ਆਪਾਂ ਨੇ ਪਾਏ ਸੀ ਬਲੌਗ 855 ਦਾ, ਤੇ ਬਹੁਤ ਸਾਰੇ ਵੀਰਾਂ ਨੇ ਪਿਆਰ ਦਿੱਤਾ ਵੀਡੀਓ ਨੂੰ। ਤੇ ਬਾਕੀ ਬਾਈ ਅੱਜ ਆਪਾਂ ਤੁਹਾਨੂੰ ਇੱਕ ਹੋਰ ਟਰੈਕਟਰ ਦਿਖਾਉਣਾ ਨਵਾਂ, Farmtrac 60, ਤੇ ਮਾਮਾ ਜੀ ਬਣਾਉਣਗੇ ਵੀਡੀਓ ਅੱਜ। ਸਤਿ ਸ਼੍ਰੀ ਅਕਾਲ ਮਾਮਾ ਜੀ, ਹੋਰ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਪੁੱਤਰ। ਆ ਮੌਜਾਂ ਹੁੰਦੀਆਂ ਵਾਹਿਗੁਰੂ ਦੀ ਕਿਰਪਾ।
ਕਾਇਮ ਆ ਸਿਹਤਾਂ?
ਹਾਂਜੀ, ਸਿਹਤਾਂ ਕਾਇਮ ਹੈ, ਸਿਹਤਾਂ ਸਿਰੇ।
ਮਾ ਸਿਹਤਾਂ ਕਾਇਮ ਆ? ਠੀਕ ਆ।
ਹੁਣ ਸ਼ਾਮ ਦਾ ਟਾਈਮ ਹੋ ਗਿਆ, ਹੁਣ ਹੋਰ ਵਧੀਆ ਹੋ ਜਾਣੀ ਆ ਕਿ ਨਹੀਂ?
ਠੀਕ ਆ ਜੀ, ਠੀਕ ਆ, ਠੀਕ ਆ।
ਹਾਂ ਹਾਂ, ਉਹ ਠੀਕ ਹੈ।
ਤੇ ਟਰੈਕਟਰ ਬਾਰੇ ਆਪਾਂ ਦੇ ਦਈਏ ਜਾਣਕਾਰੀ।
ਟਰੈਕਟਰ ਆ ਗਿਆ ਆਪਣੇ ਕੋਲੇ Farmtrac 60 T20, 14 ਨੂੰ 28 ਦੇ ਟਾਇਰ ਨੇ ਪਿਛਲੇ।
ਠੀਕ ਹੈ ਜੀ, ਓਕੇ ਜੀ, okay ਜੀ, ਠੀਕ ਹੈ ਜੀ।
ਅਗਲੇ ਟਾਇਰ ਬਾਈ ਨੇ ਸ਼ੌਂਕ ਨੂੰ ਪਾਤੇ 916 ਦੇ BKT ਦੇ, ਪਿਛਲੇ ਗੁੱਡੀਅਰ ਦੇ ਨੇ।
BKT ਦੇ ਹੈ ਨਾ ਜੀ? ਠੀਕ ਹੈ ਜੀ, ਓਕੇ ਜੀ,
ਹਾਂ, T20 ਹੈ ਇਹ।
ਠੀਕ ਹੈ ਜੀ,
ਅੱਗੇ ਦੇ 16 ਸਪੀਡਾਂ ਹੋ ਜਾਂਦੀਆਂ, ਬੈਕ 4 ਹੋ ਜਾਂਦੀਆਂ, 20 ਸਪੀਡਾਂ 'ਚ ਆ ਜਾਂਦਾ ਟਰੈਕਟਰ ਇਹ।
ਠੀਕ ਹੈ ਜੀ, ਠੀਕ ਹੈ, ਓਕੇ ਜੀ,
ਹਾਂ ਹਾਂ, ਇਹ ਸਿਸਟਮ ਲੱਗਿਆ ਵਾ ਵਧੀਆ ਉੱਤੇ,
ਠੀਕ ਹੈ ਜੀ। ਓਵਰ ਲੱਗੇ ਹੋਏ ਆ ਜੀ ਪੈਨੀਅਰ ਦੇ, ਵਧੀਆ।
ਫਾਈਬਰ ਦੀ ਛਤਰੀ ਹੈ।
ਠੀਕ ਹੈ ਜੀ,
ਹਾਂ, ਮਗਰਾੜ ਮੁੜ ਸ਼ੋਅ ਸ਼ੂ ਦਾ ਸਾਰਾ ਟਰੈਕਟਰ ਹੈ ਇਹਨਾਂ ਦਾ ਪੁੱਤਰ ਇਹ।
ਓਕੇ ਜੀ।
1100 ਕੁਛ ਘੰਟੇ ਚੱਲਿਆ ਮੈਨੂੰ ਲੱਗਦਾ।
1100 ਘੰਟੇ ਜੀ।
ਹਾਂ, PB 48 number ਹੈ ਇਹਦਾ ਅਮਲੋਹ ਦਾ।
ਠੀਕ ਹੈ ਜੀ, ਠੀਕ ਹੈ ਜੀ।
ਆ ਜਾ,
ਤੇ ਬਾਕੀ ਬਾਈ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਜੋ ਵੀ ਇਹ ਜਾਣਕਾਰੀ ਆ ਦੇ ਦੇਣੀ ਆ, ਬਾਕੀ ਤੁਸੀਂ ਆਪ ਦੀ ਤਸੱਲੀ ਆ ਕੇ ਆਪ ਕਰਨੀ ਹੈ ਜੀ। ਤੇ ਬਾਕੀ ਟਰੈਕਟਰ ਕੁੱਲ ਮਿਲਾ ਕੇ ਸਾਰਾ ਵਧੀਆ ਬਾਈ, ਓਰੀਜਨਲ ਹੈ। ਠੀਕ ਹੈ ਜੀ। ਮੁਰਲੇ ਟਾਇਰ 916 ਦੇ ਪਏ ਹੋਏ, ਪਿਛਲੇ ਟਾਇਰ 14, ਇਹ 23 ਵਿੱਚ ਟਰੈਕਟਰ 14 ਟਾਇਰਾਂ ਦੇ ਵਿੱਚ ਹੈ ਨਾ ਜੀ, 14 ਚ ਆਇਆ।
14 ਚ ਆਇਆ ਪੁੱਤ, 14 ਚ ਆਇਆ। ਬਹੁਤੇ ਵੀਰ ਨੇ ਜਿਹੜੇ 14 ਨੂੰ 28 ਦੇ ਟਾਇਰਾਂ ਨੂੰ ਪਸੰਦ ਕਰਦੇ ਆ।
ਠੀਕ ਹੈ ਜੀ,
ਆਪਣਾ ਆਪਣਾ ਮਨ, ਕੁਛ 16 ਨੂੰ ਕਹਿੰਦੇ ਨੇ।
ਬਿਲਕੁਲ ਜੀ, ਬਿਲਕੁਲ,
ਜਿਹੜੀ ਮੇਰੀ ਆਪਣੀ ਆਪਣੀ ਰਾਏ ਆਪਣੇ ਪੱਖੋਂ ਵੀ 14 ਟਾਇਰ ਜ਼ਿਆਦਾ ਵਧੀਆ।
ਓਕੇ ਜੀ, ਠੀਕ ਹੈ ਜੀ।
ਜਦੋਂ ਘਸ ਜਾਂਦੇ ਅੱਗੇ ਫਿਰ 16 ਟਾਇਰ ਵੱਧ ਤਵਾਈ ਕਰਦਾ, ਲੋਟ ਨਹੀਂ ਆਉਂਦਾ ਸਿੱਟ।
ਨੰਬਰ PB 48 ਹੈ ਜੀ,
ਨੰਬਰ PB 48 ਹੈ, ਅਮਲੋਹ ਦਾ ਨੰਬਰ ਹੈ ਇਹ।
ਅਮਲੋਹ ਦਾ ਜੀ। ਠੀਕ ਆ, ਓਕੇ ਜੀ,
ਹਾਂ ਹਾਂ ਹਾਂ, ਤੇ ਜਿਹੜੇ ਵੀਰ ਨੇ ਲੈਣਾ ਆਪਣੀ ਤਾਂ ਤਸੱਲੀ ਪੂਰੀ ਹੈਗੀ ਹੈ, ਜਿਹਨੇ ਲੈਣਾ ਉਹ ਵੀ ਇੱਕ ਵਾਰ ਆ ਕੇ ਤਸੱਲੀ ਕਰ ਲਏ ਆਪਣੀ।
ਠੀਕ ਹੈ ਜੀ,
ਤੇ ਆਪਾਂ ਤਾਂ ਹੈ ਤਾਂ ਵਧੀਆ, ਆਪਾਂ ਕਹਿਣਾ ਵੀ ਹੁੰਦਾ ਜਾਣੀ ਫੋਨ ਤੇ ਨਹੀਂ ਗੱਲ ਬਣਦੀ, ਨਾ ਫੋਨ ਤੇ ਸੌਦਾ ਹੁੰਦਾ ਜੇ ਕਿਸੇ ਨੇ ਲੈਣਾ।
ਓਕੇ ਜੀ, ਠੀਕ ਹੈ ਜੀ,
ਰੇਟ ਆਪਾਂ 6,45,000 ਦੀ ਡਿਮਾਂਡ ਆ ਆਪਣੀ।
ਠੀਕ ਹੈ ਜੀ,
ਜਿਹੜੇ ਵੀਰ ਨੇ ਲੈਣਾ ਕੋਲ ਲੈ ਲਵੇ ਆ ਕੇ, 5-7 ਹਜ਼ਾਰ ਦਾ ਮਾਣ ਤਾਣ ਕਰ ਦਾਂਗੇ, 50,000 ਦਾ ਫਰਕ ਹੈ ਨਹੀਂ, ਉਹੀ ਪਰਸੋਂ ਵਾਲੀ ਗੱਲ ਆ।
ਠੀਕ ਹੈ ਜੀ, ਓਕੇ ਜੀ,
ਤੇ ਜੇ ਕਿਸੇ ਵੀਰ ਨੇ ਕੋਈ ਟਰੈਕਟਰ ਵਿੱਚ ਵੀ ਕਟਾਉਣਾ ਉਹ ਵੀ ਲੈ ਲਾਂਗੇ ਆਪਾਂ,
ਠੀਕ ਹੈ ਜੀ। ਵਿੱਚ ਵਾਧਾ ਘਾਟਾ ਹੋ ਜਾਊਗਾ।
ਵਾਧਾ ਘਾਟਾ ਹੋ ਜਾਊਗਾ।
ਠੀਕ ਹੈ ਜੀ।
ਆਪਾਂ ਵੀ ਆਪਣਾ ਜਾਇਜ਼ ਟਰੈਕਟਰ ਦੇ ਦਾਂਗੇ, ਜਿਹਨਾਂ ਵਿੱਚ ਕਟਾਉਣਾ ਉਹ ਵੀ ਜਾਇਜ਼ ਦੇ ਦੂਗੇ,
ਵਿੱਚ ਵਾਲੀ ਆਫਰ ਆਪਣੀ ਸਾਰਿਆਂ ਨਾਲੇ ਹੁੰਦੀ ਤਕਰੀਬਨ, ਨਵੇਂ ਆ ਪੁਰਾਣਿਆਂ ਨਾਲ।
ਸਾਰੇ ਨਾਲੇ ਹੁੰਦੀ ਹੈ, ਨਵਾਂ ਵੀ ਜਾਇਜ਼ ਪੁਰਾਣਾ ਵੀ ਜਾਇਜ਼।
ਠੀਕ ਹੈ ਜੀ,
ਜਿਹੜਾ ਆਪਾਂ ਕੱਲ੍ਹ 852 ਲੈ ਕੇ ਆਏ ਸੀਗੇ, ਇਹਦੇ ਵਿੱਚ ਵੀ ਕੱਟਿਆ ਆਪਾਂ ਨੇ ਅਰਜਨ।
ਹਾਂਜੀ, ਠੀਕ ਹੈ ਜੀ,
ਇਹਦੇ ਇੱਥੇ ਲਾ ਦਿਓ ਵੀਰੇ, ਉਧਰ ਬੋਦੇ ਟਰੈਕਟਰ ਲਾ ਦਿਆ ਕਰੋ।
ਹਾਂਜੀ, ਠੀਕ ਹੈ ਜੀ। ਇਹਦੀ ਆਪਣੀ ਅੱਜ ਟਰੈਕਟਰ ਹੀ ਹੋ ਗਈ ਗੱਲਬਾਤ ਹੈ ਨਾ ਜੀ?
ਇਹਦਾ ਸੌਦਾ ਹੋ ਗਿਆ ਪਤਾ, ਸਾਈ ਆਪਣੇ ਕੋਲੇ ਆ ਗਈ।
ਠੀਕ ਹੈ ਜੀ।
2011 ਮਾਡਲ ਅਰਜਨ ਕੱਟਿਆ ਆਪਾਂ ਨੇ, ਉਹ ਸਵੇਰੇ ਪਹੁੰਚ ਜਾਏਗਾ ਆਪਣੇ ਕੋਲ।
ਠੀਕ ਹੈ ਜੀ। 555, 555।
555 ਉਹਦਾ ਰੋਪੜ ਨੰਬਰ ਹੈ ਟਰੈਕਟਰ ਦਾ, ਫਸਟ ਪਾਰਟੀ ਦਾ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਵੀਰ ਨੇ ਅਰਜਨ ਲੈਣਾ ਹੋਵੇ ਉਹ ਵੀ ਕੱਲ੍ਹ ਨੂੰ ਫੋਨ ਕਰ ਲਵੇ ਆਪਾਂ ਨੂੰ।
ਠੀਕ ਹੈ ਜੀ। ਤੇ ਅੱਜ ਬਾਈ ਟਰੈਕਟਰ ਦੀ ਪਾਈ ਸੀ ਵੀਡੀਓ, ਟਰੈਕਟਰ ਦਾ ਸੌਦਾ ਹੋ ਗਿਆ ਸੀ ਤਕਰੀਬਨ ਬਹੁਤ ਸਾਰੇ ਵੀਰਾਂ ਦੇ। ਬਾਅਦ ਚ ਵੀ ਅੱਜ ਬਾਅਦ ਚ ਵੀ ਤਿੰਨ ਚਾਰ ਵੀਰ ਦੇਖਣ ਆਏ ਆ।
ਦੇਖਣ ਆਏ ਇੱਕ ਬਾਈ ਉਹਨੇ ਬੱਦੀ ਤੋਂ ਆਏ ਸੀਗੇ ਹੁਣੇ, ਉਹ ਕਹਿੰਦਾ ਮੈਂ ਫੋਨ ਨਹੀਂ ਕਰਿਆ ਜਾਣ ਕੇ, ਮੈਂ ਕਹਿੰਦਾ ਵੀ ਕਈ ਵਾਰ ਟਾਲੇ ਲਾ ਦਿੰਦੇ ਆ, ਤਾਂ ਬਾਈ ਸਪੈਸ਼ਲ ਆਏ ਗਿਆ ਆ ਹੁਣੇ ਗਿਆ ਵੀਰ, ਅੱਧਾ ਘੰਟਾ ਹੋਇਆ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਚਲੋ ਅਗਲੇ ਦਾ ਮਨ ਹੁੰਦਾ।
ਹਾਂਜੀ,
ਇੱਕ ਦੋ ਟਰੈਕਟਰ ਹੋਰ ਹੈਗੇ ਨੇ ਆਪਣੇ ਕੋਲ 800 ਜਾਂ 5-4 ਦਿਨ ਚ ਆ ਜਾਣਗੇ, ਰੱਬ ਸੁੱਖ ਰੱਖੇ। ਤੇ ਉਹਦੀ ਵੀਡੀਓ ਪਾਵਾਂਗੇ, ਜੇ ਕਿਸੇ ਵੀਰ ਨਾਲ ਲੈਣਾ ਹੈ ਤਾਂ ਉਹ ਚੈਨਲ ਸਬਸਕ੍ਰਾਈਬ ਕਰ ਲਵੇ, ਛੇਤੀ ਵੀਡੀਓ ਪਹੁੰਚ ਜੂਗੀ, ਟਰੈਕਟਰ ਮਿਲ ਜੇਗਾ।
ਠੀਕ ਹੈ ਜੀ। ਓਕੇ। ਓਕੇ ਜੀ। ਤੇ ਟਰੈਕਟਰ ਬਾਈ ਬਹੁਤ ਵਧੀਆ ਤਾ ਜੀ। ਠੀਕ ਹੈ ਜੀ, ਕੱਲ੍ਹ ਵੀਡੀਓ ਪਾਈ ਸੀ ਤੇ ਕੁੱਲ ਮਿਲਾ ਕੇ ਸਿਰਫ 200 ਟਰੈਕਟਰ ਕੁਛ ਕੁ ਘੰਟੇ ਹੀ ਚੱਲਿਆ ਹੋਇਆ। ਆਪਾਂ ਕੱਲ੍ਹ ਵੀਡੀਓ ਵਿੱਚ ਵੀ ਦਿਖਾਇਆ ਸੀ। ਬਾਕੀ ਕੱਲ੍ਹ ਨੂੰ ਸ਼ਾਇਦ ਦੇ ਦਈਏ ਟਰੈਕਟਰ ਵਿੱਚ ਅਰਜਨ ਕੱਟਿਆ। ਜੇ ਕਿਸੇ ਨੇ ਜਾਇਜ਼ ਰੁਪਈਆਂ ਦੇ ਜੇ ਲੈਣਾ ਹੈ ਅਰਜਨ, ਆਪਾਂ ਬਿਲਕੁਲ ਜਾਇਜ਼ ਮੁੱਲ, ਉਹਦਾ ਰੇਟ ਆਪਾਂ ਕੱਲ੍ਹ ਨੂੰ ਦੱਸ ਦਾਂਗੇ ਟਰੈਕਟਰ ਦਿਖਾ ਕੇ, ਹੈ ਨਾ ਜੀ?
ਹਾਂ ਜੀ, ਦੇਖ ਕੇ।
ਜੋ ਵੀ ਹੋਇਆ, ਯਾਨੀ ਕਿ ਆਪਾਂ ਜਿੰਨਾ ਦਾ ਕੱਟਿਆ ਉਹ ਉਨੇ ਕੁ ਦਾ ਹੀ ਲੱਗ ਮਾੜਾ ਮੋਟਾ ਆਪਾਂ ਦੇ ਦਾਂ, ਹੈ ਨਾ ਜੀ?
ਹਾਂ ਹਾਂ, ਬਸ ਜਾਇਜ਼ ਦੇਣਾ।
ਹਾਂਜੀ ਹਾਂਜੀ,
ਜੇ ਆਪਾਂ ਵੱਧ ਰੁਪਈਏ ਮੰਗਾਂਗੇ ਟਰੈਕਟਰ ਖੜ ਜਾਂਦਾ ਕਿ ਆਪਣੇ ਟਰੈਕਟਰ ਖੜਾਉਣ ਨੂੰ ਜਗ੍ਹਾ ਨਹੀਂ ਹੁੰਦੀ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ।
ਜਿਹਦਾ ਪਿੰਡ ਹੋਵੇ ਫਿਰ ਤਾਂ ਚਾਹੇ ਟਰੈਕਟਰ 25 ਲਾ ਦੇ, 30 ਲਾ ਦੇ,
ਸਾਡੀ ਕੋਸ਼ਿਸ਼ ਬਾਈ ਆਹੀ ਹੁੰਦੀ, ਅੱਜ ਚੀਜ਼ ਆ ਗਈ ਤਾਂ ਆਪਾਂ ਦੇ ਦਈਏ, ਕਿਉਂਕਿ ਅੱਗੇ ਵੀ ਹੋਰ ਟਰੈਕਟਰ ਮਿਲੀ ਜਾਂਦੇ ਆ, ਹਨਾ ਜੀ?
ਦੇ ਦਈਏ।
ਉਹ ਹਿਸਾਬ ਨਾਲ
ਜੇ ਕਿਤੇ ਪੱਲਿਓਂ ਪੈਸੇ ਪੈਂਦੇ ਆ, ਘਾਟਾ ਪੈਂਦਾ, ਫੇਰ ਔਖਾ ਲੱਗਦਾ।
ਫਿਰ ਔਖਾ ਲੱਗਦਾ ਜੀ।
ਆਪਣਾ ਮਨ ਨਹੀਂ ਹੁੰਦਾ ਵੀ ਕਸਟਮਰ ਦੂਰੋਂ ਚੱਲ ਕੇ ਆਉਂਦਾ ਵੀ ਆਪਾਂ ਨੂੰ ਖਾਲੀ ਮੋੜੀਏ।
ਠੀਕ ਹੈ ਜੀ।
ਆਪਣੀ ਕੋਸ਼ਿਸ਼ ਹੁੰਦੀ ਵੀ ਸੌਦਾ ਹੋ ਜਾਵੇ। ਚਲੋ ਕਈ ਵਾਰ ਬੇਬਸੀ ਹੁੰਦੀ, ਕਈ ਵਾਰ ਸੌਦਾ ਨਹੀਂ ਵੀ ਫਿੱਟ ਆਉਂਦਾ, ਫਿਰ ਮਜਬੂਰੀਆਂ ਹੋ ਜਾਂਦੀਆਂ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਮਾੜੀ ਮਾੜੀ ਸਲਫ ਮਾਰੇ ਉਹਨੂੰ ਟਰੈਕਟਰ ਨੂੰ ਜੀ।
ਹਾਂ ਆ ਜਾਓ।
ਭਾਈ ਮਾੜੀ ਆਵਾਜ਼ ਚੈੱਕ ਕਰਾ ਦਈਏ, ਕਿਉਂਕਿ ਉੱਚਾ ਮਾੜਾ ਟਰੈਕਟਰ, ਆਵਾਜ਼ ਮਾੜੀ ਇੱਕ ਵਾਰ ਸੁਣਾ ਦਈਏ, ਥੋੜ੍ਹੀ ਗੱਲਬਾਤ ਹੋਰੇ ਹੋ ਜਾਂਦੀ ਆ। ਹਾਂਜੀ, ਲੈ ਬਾਈ ਸਲਫ ਮਾਰਦੀ ਹੁਣ ਬਾਈ ਨੇ, ਦੇਖੋ ਘੈਂਟ ਆਵਾਜ਼ ਆ ਟਰੈਕਟਰ ਦੀ ਐਨ। ਟਰੈਕਟਰ ਸ਼ੌਕੀਨ ਤਾਂ ਪੂਰਾ।
ਜੱਗੂ ਪਤਾ ਸ਼ੌਕੀਨ ਟਰੈਕਟਰ ਪੂਰਾ ਹੈ।
ਹਾਂ
ਟਰੈਕਟਰ ਤਾਂ ਬੜੇ ਬੜੇ ਕੰਪਨੀ ਦੇ ਆ ਗਏ, ਵਧੀਆ ਵੀ ਆ ਗਏ।
ਹਾਂ।
ਜਿਹੜੀ ਸਰਦਾਰੀ ਫੋਰਡ ਔਰ ਫਾਰਮ ਟਰੈਕ ਨਾਲ ਦੀ ਹੋਰ ਟਰੈਕਟਰ ਨਾਲ ਹੈ ਨਹੀਂ ਕਿਸੇ ਨਾਲ ਵੀ।
ਅੱਛਾ ਜੀ।
ਕੋਈ ਚਾਹੇ ਕੁਛ ਕਹੀ ਜਾਵੇ, ਆਪਣਾ ਚਾਹੇ ਨਵਾਂ ਚਾਹੇ ਪੁਰਾਣਾ, ਜਿਹੜਾ ਟਰੈਕਟਰ ਚਲਾਉਣ ਦਾ ਫਾਰਮ ਟਰੈਕ ਦਾ ਆਨੰਦ ਆਉਂਦਾ ਕਿਸੇ ਟਰੈਕਟਰ ਦਾ ਨਹੀਂ ਆਉਂਦਾ।
ਠੀਕ ਹੈ ਜੀ। ਅੱਛਾ ਜੀ।
ਜਿਹੜੇ ਵੀਰੇ ਚਲਾਉਂਦੇ ਉਹਨਾਂ ਨੂੰ ਪਤਾ ਇਹਦੇ ਬਾਰੇ।
ਠੀਕ ਹੈ ਜੀ।
ਹਾਂ
ਇੱਕ ਗੱਲ ਆਪਾਂ ਹੋਰ ਦੇਖੀ, ਜਿਹਨਾਂ ਕੋਲ ਪਹਿਲਾਂ ਫਾਰਮ ਟਰੈਕ ਜਾਂ ਫੋਰਡ ਹੁੰਦਾ, ਉਹ ਦੁਬਾਰਾ ਫੇਰ ਇਸੇ ਟਰੈਕਟਰ ਨਾਲ ਜੁੜਦੇ ਆ, ਹਨਾ ਜੀ?
ਬਿਲਕੁਲ,
ਹਾਂਜੀ।
ਫਾਰਮ ਟਰੈਕ ਟਰੈਕਟਰ ਸਿਫਤ ਹੈ। ਪਿੱਛੇ ਜਿਹੜਾ 200 ਕੁਇੰਟਲ ਗੰਨਾ ਵੀ ਹੋਵੇ ਨਾ, ਤਾਂ ਵੀ 1000 ਚੱਕਰਾਂ ਦੇ ਵਿੱਚ ਚੱਲੀ ਜਾਂਦਾ ਇੰਜਣ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਗੰਨਾ 200 ਕੁਇੰਟਲ ਟਾਪ ਗੇਅਰ ਪਾ ਕੇ 1000 ਚੱਕਰਾਂ ਤੇ ਚੱਲੀ ਜਾਂਦਾ।
ਠੀਕ ਹੈ ਜੀ।
ਇਹ ਆਮ ਟਰੈਕਟਰ ਫਿਰ ਤੁਰਦੇ ਨਹੀਂ ਫਿਰ।
ਠੀਕ ਹੈ ਜੀ। ਬੰਦ ਕਰ ਦਿਓ ਮਾੜਾ ਟਰੈਕਟਰ।
ਹਾਂ ਬੰਦ ਕਰ ਦਿੰਦੇ ਆ।
ਲਓ ਭਾਈ ਹੈ ਜੀ। ਬਾਕੀ ਭਾਈ ਇਹ ਗੱਲ ਤਾਂ ਪੱਕੀ ਆ ਵੀ ਸ਼ੌਕੀਨੀ ਦੇ ਤੌਰ ਤੇ ਸਾਰਿਆਂ ਨੂੰ ਵਧੀਆ ਟਰੈਕਟਰ ਮੰਨਿਆ ਜਾਂਦਾ।
ਚਲਾਈ ਸਭ ਤੋਂ ਵਧੀਆ ਫਾਰਮ ਟਰੈਕ ਦੀ।
ਹਾਂਜੀ, 55 HP ਦੇ ਵਿੱਚ ਆ।
ਹਾਂ ਹਾਂ ਹਾਂ,
ਠੀਕ ਹੈ ਜੀ। ਬਾਕੀ ਜੋ ਵੀ ਹੈਗਾ ਤੁਹਾਨੂੰ ਸਾਰਾ ਸਮਾਨ ਇਦਾਂ ਹੀ ਨਾਲੇ ਆਪਾਂ ਨੇ ਦਵਾਂਗੇ ਜੀ।
ਵਿਕਰਮ ਮੁੰਡਾ ਕਿੱਥੇ ਆ?
ਤੇ BKT tyre ਪਿਛਲੇ ਗੁਡੀਅਰ ਦੇ 75 ਕੁ ਪੈਸੇ ਟਾਇਰ ਹੋਣਗੇ, ਤੇ ਮੁਰਲੇ ਵੀ ਟਾਇਰ ਬਾਈ ਤਕਰੀਬਨ ਇੰਨੇ ਕੁ।
ਤੁਸੀਂ ਰੱਖ ਲਓ ਇੱਥੇ ਜੀ, ਕੋਈ ਗੱਲ ਨਹੀਂ।
ਤੇ ਬਾਕੀ ਆਪਣੀ ਲੋਕੇਸ਼ਨ ਹੈ ਰੋਪੜ, ਠੀਕ ਹੈ ਜੀ। ਆਪਣੀ ਸਾਰੀਆਂ ਏਜੰਸੀਆਂ ਉਰੇ ਇਕੱਠੀਆਂ ਹੀ ਨੇ, ਠੀਕ ਹੈ। ਰੋਪੜ ਤਕਰੀਬਨ ਤੁਹਾਨੂੰ ਉਰੇ ਹੋਰ ਵੀ ਸਾਰੇ ਪੁਰਾਣੇ ਟਰੈਕਟਰ ਦੇ ਵਿੱਚ ਮਿਲ ਜਾਣੇ ਆ ਜੀ। ਤੇ ਬਾਕੀ ਕਿਸੇ ਨੇ ਹੋਰ ਇਹਦੇ ਵਿੱਚ ਵੀ ਟਰੈਕਟਰ ਆਪਾਂ ਕੱਟ ਲਾਂਗੇ, ਹੈ ਨਾ ਜੀ?
ਕੱਟ ਲਾਂਗੇ, ਕੱਟ ਲਾਂਗੇ।
ਠੀਕ ਹੈ ਜੀ, ਜੋ ਮਾਰਕੀਟ ਦੇ ਰੇਟ ਦੇ ਵਿੱਚ ਹੋਇਆ ਟਰੈਕਟਰ।
ਅਸਲ 'ਚ ਕੰਮੇ ਵਿੱਚ ਤਾਂ ਕੱਟਣਾ ਹੀ ਪੈਂਦਾ।
ਹਾਂਜੀ।
ਜ਼ਿਮੀਂਦਾਰ ਦਾ ਨੇੜੇ ਕੰਮ ਸਰ ਜਾਂਦਾ।
ਆਪਾਂ ਤਾਂ ਲੱਖ ਲੱਖ ਵਾਲੇ ਟਰੈਕਟਰ ਦੇ ਵੀ ਵਿੱਚ ਪੁਰਾਣੇ ਕੱਟੇ ਆ।
ਲੱਖ 'ਚ ਵੀ ਉਹ ਇੱਕ ਟਰੈਕਟਰ ਵੇਚਿਆ ਆਪਾਂ, ਉਹਦੇ ਚਾਰ ਕੱਟ ਹੋਏ।
ਹੈ ਜੀ। ਹਾਂ।
ਪਰ ਉਹ 'ਚ ਖਬਰ ਸਾਰੇ ਨਹੀਂ ਕੋਈ ਬਣੀ ਆਪਣੀ, ਮਤਲਬ ਇੱਕ ਅਕਲ ਜੀ ਆ ਗਈ ਕਹਿ ਲੈ, ਉਹ 'ਚ ਭਲਾ ਹੀ ਹੋਇਆ ਸਭ ਦਾ, ਆਪਾਂ ਨੂੰ ਕੁਝ ਨਹੀਂ ਬਣਿਆ ਐਂਡ 'ਚ ਜਾ ਕੇ।
ਹਾਂ ਜੀ। ਹਾਂ ਜੀ। ਠੀਕ ਹੈ ਜੀ।
ਚਲੋ ਉਹ ਵੀ ਠੀਕ ਹੀ ਹੁੰਦਾ ਕੰਮ, ਕਦੇ ਕਦੇ ਮਹਾਰਾਜ ਅਕਲੇ ਦਿੰਦਾ ਹੁੰਦਾ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਅੰਕਲ ਜੀ ਆਏ ਸਾਡੇ ਕੋਲ ਅੱਜ ਪਿੰਡ ਚਿੰਤਗੜ੍ਹ ਤੋਂ ਜੀ।
ਹਾਂਜੀ।
ਇਹ ਇਹਨਾਂ ਨੇ ਵੀ ਸਪੈਸ਼ਲ ਵੀਡੀਓ ਦੇਖੀ ਸੀ, Farmtrac 60 7 ਮਾਡਲ ਆਏ ਸੀ ਦੇਖਣ।
ਹਾਂ, ਪਸੰਦ ਕਰਦੇ ਨੇ, ਸਵੇਰੇ ਦੇ ਦੇਣਾ ਬਾਈ ਉਹਨਾਂ ਨੂੰ ਟਰੈਕਟਰ ਆਪਾਂ ਨੇ।
ਹਾਂਜੀ ਹਾਂਜੀ।
ਰੁਪਈਆਂ ਪਿੱਛੇ ਨਹੀਂ ਬਾਈ ਉਹਨਾਂ ਭੱਜਣ ਦਿੰਦੇ, ਜੇ ਉਹਨਾਂ ਦਾ ਮੂਡ ਨਾ ਬਣਿਆ ਫਿਰ ਅੱਡ ਗੱਲ ਹੈ।
ਹਾਂਜੀ। ਨਹੀਂ, ਕੱਲ੍ਹ ਨੂੰ ਆਉਣਗੇ ਦੁਬਾਰਾ ਮੂਡ 'ਚ ਬਣਾ ਕੇ।
ਜੇ ਅੱਜ ਨਿਬੇੜ ਮੈਂ ਜ਼ਿਆਦਾ ਵਧੀਆ, ਕੱਲ੍ਹ ਨੂੰ ਅਸੀਂ ਥੋੜੇ ਕੈੜੇ ਹੋ ਜਾਣੇ, ਬੰਦੇ ਦੁਬਾਰਾ ਆ ਗਏ
ਅੱਛਾ ਜੀ, ਉਹੀ ਗੱਲ।
ਕਿ ਨਹੀਂ, ਹੋ ਜਾਂਦਾ ਫਰਕ।
ਨਾ ਨਾ, ਠੀਕ ਹੈ ਜੀ, ਠੀਕ ਆ।
ਹਾਂ, ਚਲੋ ਬਾਕੀ ਇਹਨਾਂ ਦੀ ਮਰਜ਼ੀ ਹੈ, ਇਹ ਤਾਂ ਹਾਸੀ ਮਜ਼ਾਕ ਦੀਆਂ ਗੱਲਾਂ, ਇੰਨੇ ਕੈੜੇ ਨਹੀਂ ਹੁੰਦੇ।
ਠੀਕ ਹੈ ਜੀ। ਨਾ ਨਾ, ਠੀਕ ਹੈ ਜੀ।
ਹਾਂ, ਉਹ ਤਾਂ ਪਿਆਰ ਦੀਆਂ ਗੱਲਾਂ ਹੈ।
ਤੇ ਆਪਣੀ ਕੋਸ਼ਿਸ਼ ਹੁੰਦੀ ਆ ਆਪਾਂ ਟਰੈਕਟਰ ਹਰੇਕ ਨੂੰ ਦੇ ਕੇ ਤੋਰੀਏ। ਕਈ ਵਾਰ ਬਾਈ ਕੰਮ ਜ਼ਿਆਦਾ ਅੜ ਜਾਂਦਾ ਤਾਂ ਥੋੜਾ ਜਿਹਾ ਹੋ ਜਾਂਦਾ, ਨਹੀਂ।
ਬਿਲਕੁਲ ਬਿਲਕੁਲ।
ਨਾ ਨਾ, ਆਰਡਰ ਆਉਣ ਵਾਲੇ ਤਾਂ ਅਸੀਂ ਵੀ ਨਹੀਂ ਹੈਗੇ।
ਹਾਂਜੀ
ਪੂਰੀ ਜਗ੍ਹਾ ਨਾਲੇ ਪੂਰੀ ਪੂਰੀ ਹੈ ਸਾਡੇ ਕੋਲ ਜੀ।
ਹਾਂਜੀ ਹਾਂਜੀ,
ਆ ਟਰੈਕਟਰ ਹੁਣ ਵੀ ਜੋੜ ਜੋੜ ਕੇ ਖੜਾਉਣੇ ਆ, ਤਾਂ ਵੀ
ਹਾਂਜੀ।
ਬਿਲਕੁਲ ਬਿਲਕੁਲ।
ਦੋ ਟਰੈਕਟਰ, ਇੱਕ ਤਾਂ ਉੱਧਰ ਇੱਕ ਉੱਧਰ ਲਾਉਣਾ ਪੈਂਦਾ।
ਹਾਂ, ਜੇ ਅਸੀਂ ਵਿਹਲਾ ਵੀ ਕਰਕੇ ਤੁਹਾਨੂੰ ਉਹ ਤੁਸੀਂ ਹੋਰ ਲੈ ਲੈਣਾ ਨਹੀਂ ਕੱਲ੍ਹ ਨੂੰ,
ਹਾਂ, ਰੱਬ ਦੀ ਕਿਰਪਾ ਨਾਲ ਆ ਜਾਣਾ ਜੀ। ਹਾਂਜੀ ਹਾਂ, ਹਾਂਜੀ,
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਠੀਕ ਹੈ।
ਕੱਲ੍ਹ ਨੂੰ ਤੁਸੀਂ ਹੋਰ ਲੈ ਲੈਣਾ ਕੋਈ।
ਆ ਜਾਂਦਾ ਜੀ, ਆ ਜਾਂਦਾ, ਸਹੀ ਗੱਲ ਹੈ।
ਤੇ
ਚਲੋ ਮਹਾਰਾਜ ਆਉਂਦੇ ਜਾਂਦੇ ਰਹਿਣ, ਕੰਮ
ਬਿਲਕੁਲ ਜੀ, ਬਿਲਕੁਲ
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ,
ਚੱਲਦਾ ਰਹੇ, ਬਸ ਰੁਕਣਾ ਨਹੀਂ ਚਾਹੀਦਾ ਕੰਮ।
ਸਹੀ ਗੱਲ ਹੈ ਜੀ।
ਬਿਲਕੁਲ।
ਇਹ ਤਾਂ ਪਾਣੀ ਦੇ ਵਹਾਅ ਵਾਲਾ ਕੰਮ ਹੈ।
ਬਸ ਬਸ ਬਸ।
ਹਾਂਜੀ,
ਹਾਂਜੀ ਹਾਂ, ਸਹੀ ਗੱਲ ਹੈ ਜੀ।
ਹਾਂ, ਅੱਗੇ ਲੰਘੀ ਜਾਵੇ, ਪਿੱਛੇ ਦੇ ਆਈ ਜਾਵੇ।
ਸਹੀ ਗੱਲ, ਚੱਲੀ ਜਾਣਾ, ਸਹੀ ਗੱਲ।
ਬਸ ਜੀ, ਬਸ ਬਸ, ਉਹੀ ਗੱਲ ਹੈ ਜੀ।
ਚਲੋ ਠੀਕ ਹੈ ਪੁੱਤਰਾ,
ਬਸ ਚੜ੍ਹਦੀ ਚੜ੍ਹਦੀ
ਠੀਕ ਹੈ ਜੀ,
ਜਿਹੜੇ ਵੀ ਨਾ ਲੈਣਾ ਫੋਨ ਕਰ ਲਵੇ।
ਕਲਾ ਹੀ ਰੱਖੇ ਮਹਾਰਾਜ।
ਓਕੇ ਜੀ, ਓਕੇ, ਠੀਕ ਹੈ ਜੀ।
ਹਾਂ ਹਾਂ, ਠੀਕ।
ਆ ਦੇ ਦਿਓ ਮਾੜਾ ਜਿਹਾ, ਲਾ ਦਿਓ ਆਹ। ਤੇ ਬਾਕੀ ਬਾਈ ਹੋਰ ਵੀ ਪੁਰਾਣੇ ਟਰੈਕਟਰ ਹੁੰਦੇ ਨੇ ਆਪਣੇ ਕੋਲ, ਕਿਸੇ ਨੇ ਕੋਈ ਹੋਰ ਟਰੈਕਟਰ ਲੈਣਾ ਹੁੰਦਾ ਤਾਂ ਉਹ ਵੀ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਜੀ। ਠੀਕ ਹੈ ਜੀ। ਬਾਕੀ ਪਿੱਛੋਂ ਦੇਖ ਲਓ ਬਾਈ ਟਰੈਕਟਰ ਪੂਰਾ ਸਾਫ ਸੁਥਰਾ ਟਰੈਕਟਰ ਹੈ। ਠੀਕ ਹੈ ਜੀ। ਤੇ ਨੰਬਰ ਬਾਈ ਮੈਂ ਪਾਉਂਗਾ ਮਾਮੇ ਦਾ, ਕਿਉਂਕਿ ਪਿਛਲੀ ਕਈ ਵੀਡੀਓ ਦੇ ਨੰਬਰ ਮੇਰਾ ਪਿਆ ਹੋਇਆ, ਫੋਨ ਬਹੁਤ ਜ਼ਿਆਦਾ ਆਉਂਦੇ ਆ ਕਿ ਮੈਂ ਫੋਨ ਚੱਕ ਨਹੀਂ ਹੁੰਦਾ। ਤਾਂ ਵੀਰਾਂ ਨੂੰ ਬੇਨਤੀ ਹੈ ਕਿ WhatsApp 'ਤੇ ਮੈਸੇਜ ਬਾਈ ਕਰ ਲਿਆ ਕਰੋ। ਕੱਲ੍ਹ ਰੇਟ ਨਹੀਂ ਪਾਇਆ ਤਾਂ ਵੀ ਪੰਗਾ ਪੈ ਗਿਆ ਬਾਈ, ਰੇਟ ਕਰਕੇ ਫੋਨ ਆਈ ਗਏ। ਠੀਕ ਹੈ ਜੀ। ਤੇ ਜੇ ਰੇਟ ਪਾਉਂਦੇ ਤਾਂ ਵੀ ਪੰਗਾ, ਦੋਨੇ ਪਾਸਿਆਂ ਨੂੰ ਤੁਹਾਨੂੰ ਪਤਾ ਹੋਊਗਾ। ਪਰ ਆਪਾਂ ਨੇ ਅੱਜ ਦਾ ਰੇਟ ਤੁਹਾਨੂੰ ਦੱਸਤਾ, 645 ਮੁੱਲ ਆ, ਮਾਣ ਤਾਣ ਵਧੀਆ ਹੋ ਜਾਊਗਾ ਜੀ। ਠੀਕ ਹੈ ਜੀ। ਤੇ ਬਾਕੀ ਠੀਕ ਆ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ। ਤੇ ਕਿਸੇ ਵੀਰ ਨੇ ਹੋਰ ਪੁਰਾਣਾ ਟਰੈਕਟਰ ਸੇਲ ਕਰਨਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਜੀ। ਤੇ ਮਿਲਦੇ ਹਾਂ ਹੋਰ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।